ਆ ਜਾ 2 ਮਿੰਟਾਂ 'ਚ, ਮੈਂ ਦੱਸਤਾ।
ਦੂਜੀ ਸ਼ਿਫਟ ਦਾ ਪਹਿਲਾ ਘੋੜਾ।
ਹਾਂਜੀ, ਹਾਂਜੀ ਵੀਰੇ।
ਮਲਕੀਤ ਸਿੰਘ ਧੂੜਕੋਟ।
ਹਾਂ, ਲਵਲੀ, ਲਵਲੀ ਬਸੀ ਗੁੱਜਰ, ਅਗਲਾ ਘੋੜਾ।
24 ਸੈਕਿੰਡ 56 ਪੁਆਇੰਟ, 24:56। ਤਾਰਾ ਸੀ ਸਵਾਰ ਮਲਕੀਤ ਸਿੰਘ ਧੂੜਕੋਟ ਦਾ ਜਾਨਵਰ ਸੀ। ਸਮਾਂ 24:56 ਦਾ। ਤਿਆਰੀ ਫੇਰ ਆ, ਜੁੜੋ ਖੇਡ ਦੇ ਨਾਲ ਜੀ। ਤਿਆਰੀ ਫੇਰ ਆ ਜੀ ਭਾਈ।
ਰਜਿੰਦਰ ਸਿੰਘ ਲੰਬੜਦਾਰ ਹੁਸੈਨਪੁਰ, ਲਾਲੀ ਕੁਹਾੜਾ।
ਰਜਿੰਦਰ ਸਿੰਘ ਲੰਬੜਦਾਰ, ਲਾਲੀ ਕੁਹਾੜਾ।
ਲੰਬੜਦਾਰ ਹੁਸੈਨਪੁਰ।
ਲੰਬੜਦਾਰ ਹੁਸੈਨਪੁਰ, ਉਹਨਾਂ ਦਾ ਜਾਨਵਰ ਆਉਂਦਾ ਜੀ। 25 ਸੈਕਿੰਡ 28 ਪੁਆਇੰਟ, 25:28। ਇਹ ਲੰਬੜਦਾਰ ਹੁਸੈਨਪੁਰ, ਉਹਨਾਂ ਦਾ ਘੋੜਾ ਭੱਜ ਗਿਆ ਮਿੱਤਰੋ। ਸਮਾਂ 25:28 ਦਾ ਜੀ, ਸਮਾਂ 25:28 ਦਾ। ਤਿਆਰੀ ਹੈ ਜੀ, ਜੁੜੋ ਖੇਡ ਦੇ ਨਾਲ, ਖਿੱਚ ਕੇ ਰੱਖੋ ਕੰਮ ਨੂੰ ਮਿੱਤਰ ਪਿਆਰਿਓ, ਇਸੇ ਤਰ੍ਹਾਂ ਖੇਡ ਨੂੰ ਖਿੱਚ ਕੇ ਰੱਖੋ ਮਿੱਤਰੋ। 23 ਸੈਕਿੰਡ 93 ਵਾਲਾ ਅਜੇ ਕਾਇਮ ਖੜਾ ਮਿੱਤਰੋ, 23:93 ਵਾਲਾ ਕਾਇਮ ਖੜਾ ਜੀ। 1500 ਹੁਣ 2000, ਚੱਕ ਦੋ ਫੱਟੇ ਮਿੱਤਰੋ।
ਕਰਨ ਕਿਹੜਾ ਜੀ?
ਲਾਟੂ USA ਵੱਲੋਂ 1000, ਰਣਜੀਤ ਸਿੰਘ ਸਰਪੰਚ ਵੱਲੋਂ 1000, 2000 ਹੋ ਗਿਆ ਜੀ ਇਸ ਹਫ਼ਤੇ ਵੀ। ਤਿਆਰੀ ਹੈ ਜੀ, ਜੁੜੋ ਫਿਰ ਖੇਡ ਦੇ ਨਾਲ।
ਇਹਦੇ ਮਗਰ ਫਰੀਦਾਬਾਦ।
ਸਰੂਪ ਪੱਖੋਵਾਲ, ਜੋਬਨ ਪੱਖੋਵਾਲ, ਗੁਰਮੀਤ ਪੱਖੋਵਾਲ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ, ਬਹੁਤ ਸਾਰਾ ਮਾਣ ਭੇਜਿਆ ਵੀਰਾਂ ਨੇ। ਤਿਆਰੀ ਹੈ ਜੀ, ਹੋ ਗਿਆ ਫੇਰ ਝੰਡੀ ਦਾ ਇਸ਼ਾਰਾ। ਤਿਆਰੀ ਹੈ ਭਾਈ।
ਬਹਿੰਦਾ।
ਆ ਗਈ ਭਾਈ।
ਜਾਦੀ ਸਰਪੰਚ, ਧਰੂ ਦੌਧਰ ਜਾਦੀ ਸਰਪੰਚ।
ਧਰੂ ਦੌਧਰ ਜਾਦੀ ਸਰਪੰਚ ਵਜ਼ੀਰਾਬਾਦ। ਇਹ ਉਹਨਾਂ ਦਾ ਘੋੜਾ ਆਉਂਦਾ ਮਿੱਤਰੋ, ਧਰੂ ਦੌਧਰ ਜਾਦੀ ਸਰਪੰਚ ਵਜ਼ੀਰਾਬਾਦ।
ਕਰਨ, ਕਰਨ।
ਆਪੋ 25 ਸੈਕਿੰਡ 56 ਪੁਆਇੰਟ, 25 56। ਧਰੋਂ ਗੋਦਰ ਜਾਤੀ ਸਰਪੰਚ ਵਜ਼ੀਰਾਬਾਦ, ਸਮਾਂ 25 56 ਦਾ ਤਿਆਰੀ ਹੈ ਜੀ। ਝੰਡੀ ਦਾ ਫੇਰ ਹੋ ਗਿਆ ਇਸ਼ਾਰਾ, ਝੰਡੀ ਦਾ ਫੇਰ ਹੋ ਗਿਆ ਇਸ਼ਾਰਾ ਮਿੱਤਰੋ। ਜੁੜੋ ਖੇਡ ਦੇ ਨਾਲ, ਅੱਜ ਮੇਲਾ ਧੂੜਕੋਟ ਦੇ ਵਿੱਚ ਚੱਲਦਾ ਮਿੱਤਰੋ। ਗੌਲਿਆ ਪੱਟਾਂ ਉੱਤੇ ਬਹਿ ਕੇ ਦੇਖ ਵਰਨਾ ਜਾਨਵਰ, ਉਹੀਓ ਜਿੱਤਣਗੇ ਜਿਨ੍ਹਾਂ ਦੇ ਪੱਟਾਂ ਵਿੱਚ ਨੇ ਜਾਨਾਂ ਜਾਨਵਰ, ਉਹੀਓ ਜਿੱਤਣਗੇ।
ਜਿੰਮੀ ਮੰਡੇਰ, ਜਿੰਮੀ ਮੰਡੇਰ, ਬੱਗਾ ਮੰਡੇਰ,
ਅੱਜ ਮੇਲਾ ਧੂੜਕੋਟ ਚੱਲਦਾ। ਆ ਗਈ ਭਾਈ
ਜਿੰਮੀ ਮੰਡੇਰ, ਬੱਗਾ ਮੰਡੇਰ ਜੀ।
ਜਿੰਮੀ ਮੰਡੇਰ, ਬੱਗਾ ਮੰਡੇਰ, ਜਿੰਮੀ ਮੰਡੇਰ, ਬੱਗਾ ਮੰਡੇਰ। ਕਰਦਾ ਪੱਟਦਾ ਹੁੰਦਾ ਮਿੱਤਰੋ, ਕਰਦਾ ਪੱਟਦਾ। ਜਿੰਮੀ ਮੰਡੇਰ, ਬੱਗਾ ਮੰਡੇਰ। ਅੱਛਾ, 25 ਸੈਕਿੰਡ 35 ਪੁਆਇੰਟ, 25 35। ਜਿੰਮੀ ਮੰਡੇਰ, ਬੱਗਾ ਮੰਡੇਰ, ਉਹਨਾਂ ਦਾ ਭੱਜ ਗਿਆ ਜਾਨਵਰ ਮਿੱਤਰੋ। ਝੰਡੀ ਦਾ ਫੇਰ ਮਨਦੀਪ ਵੱਲੋਂ ਹੋ ਗਿਆ ਇਸ਼ਾਰਾ, ਮਨਦੀਪ ਵੱਲੋਂ ਫੇਰ ਹੋ ਗਿਆ ਇਸ਼ਾਰਾ।
ਜੀਵਨ ਜੈਲਦਾਰ ਸਰੌਦ, ਜੀਵਨ ਜੈਲਦਾਰ ਸਰੌਦ,
ਮਨਦੀਪ ਮੱਲ ਮਾਜਰੇ ਵਾਲਿਆਂ ਦੇ ਮੱਲ ਪੈਣਾ ਤਾਰਨਾ। ਆ ਗਈ ਭਾਈ, ਕਿਵੇਂ ਕਿਵੇਂ ਝੰਡੀ ਛਿੱਕਣੀ, ਕਿਵੇਂ ਕਿਵੇਂ ਇਸ਼ਾਰਾ ਮਾਰਨਾ। ਮਨਦੀਪ ਮੱਲ ਮਾਜਰੇ ਵਾਲਿਆਂ ਦੇ ਮੱਲ ਪੈਣਾ ਤਾਰਨਾ।
ਜੀਵਨ ਜੈਲਦਾਰ ਸਰੌਦ। ਹਾਂ ਜੀ,
ਅੱਜ ਧੂੜਕੋਟ ਦੇ ਵਿੱਚ ਰੌਣਕਾਂ ਲੱਗੀਆਂ ਮਿੱਤਰੋ।
ਜੀਵਨ ਜੈਲਦਾਰ ਸਰੌਦ।
ਜੀਵਨ ਜੈਲਦਾਰ ਸਰੌਦ, ਰੂਪਲ ਜੈਲਦਾਰ ਸਰੌਦ। ਆਪਾਂ 25 ਸੈਕਿੰਡ 63 ਪੁਆਇੰਟ, 25 63।
ਦਾ ਬਲੰਦਪੁਰ,
ਰੂਪਲ ਜੈਲਦਾਰ ਸਰੌਦ, ਜੀਵਨ ਜੈਲਦਾਰ ਸਰੌਦ ਪੀਸੀ ਨੇ ਕਰੀ ਹੈ ਕੁਰਬਾਨੀ ਮਿੱਤਰੋ।
ਬਲੰਦਪੁਰ ਦੀ ਘੋੜੀ ਡਾਕਟਰ ਜੀ
ਤਿਆਰੀ ਫੇਰ ਆ ਮਿੱਤਰੋ, ਝੰਡੀ ਦਾ ਹੋ ਗਿਆ ਇਸ਼ਾਰਾ, ਝੰਡੀ ਦਾ ਹੋ ਗਿਆ ਇਸ਼ਾਰਾ, ਤਿਆਰੀ ਫੇਰ ਆ ਮਿੱਤਰੋ। ਇਹ ਧੂੜਕੋਟ ਦਾ ਮੇਲਾ, ਸੰਤ ਬਾਬਾ ਅਵਤਾਰ ਸਿੰਘ ਹੋਣਾਂ ਦਾ ਮੇਲਾ ਚੱਲਦਾ।
ਬਲੰਦਪੁਰ, ਬਲੰਦਪੁਰ,
ਇਹ ਸਰਪੰਚ ਰਣਜੀਤ ਹੋਣਾਂ ਦਾ, ਸਰਪੰਚ ਮਲਕੀਤ ਸੇਖੋਂ ਹੋਣਾਂ ਦਾ ਮੇਲਾ ਚੱਲਦਾ। ਇਹ ਕਾਲੇ ਹੋਣਾਂ ਦਾ ਮੇਲਾ ਚੱਲਦਾ ਜੀ। ਭੁਪਿੰਦਰ ਸਿੰਘ ਭੂਪੇ ਹੋਣਾਂ ਦਾ ਮੇਲਾ ਚੱਲਦਾ, ਭਿੰਦੀ ਹੋਣਾਂ ਦਾ ਮੇਲਾ ਚੱਲਦਾ। ਤਿਆਰੀ ਆ ਜੀ। ਇਹ ਦੂਜੀ ਸ਼ਰਟ ਭੱਜਦੀ ਆ ਮਿੱਤਰੋ, ਦੂਜੀ ਸ਼ਰਟ ਭੱਜਦੀ ਆ।
ਉਧਰ ਦੀ, ਉਧਰ ਦੀ।
23 93 ਵਾਲਾ ਹਜੇ ਕਾਇਮ ਖੜਾ ਮਿੱਤਰੋ, 23 93 ਵਾਲਾ ਕਾਇਮ ਖੜਾ ਮਿੱਤਰੋ।
ਉਹ ਨਹੀਂ ਹੁੰਦੀ, ਕੁਛ ਨਹੀਂ ਹੁੰਦਾ।
ਝੰਡੀ ਦਾ ਫੇਰ ਹੋ ਗਿਆ ਇਸ਼ਾਰਾ। ਕਰਤਾ ਕਹਿਰ ਚੋਬਰਾਂ ਨੇ ਕਿ ਫੌਜ ਕਿਲੇ ਵਿੱਚ ਢਾਉਂਦੀ, ਰਾਜੇ ਖੇਲੇ ਗੱਲ ਤੇਰੀ ਲੱਖ ਲੱਖ ਦੀ, ਸਿੱਧੀ ਧੂਹ ਕਾਲਜੇ ਪਾਉਂਦੀ।
ਉੱਧਰ ਜਾ ਕੇ ਖਾ ਲਾ, ਤੇਰਾ ਡੱਬੇ ਦਾ ਚੜਾ
ਮਿੱਤਰੋ, ਅੱਜ ਲੱਖਾਂ ਦੇ, ਅੱਜ ਕਰੋੜਾਂ ਦੇ, ਅੱਜ ਮਿੱਤਰੋ ਅਰਬਾਂ ਦੇ ਜਾਨਵਰ ਭੱਜਦੇ ਆ। ਇਹ ਸੇਵਾ, ਇਹ ਮਿਹਨਤ ਆ ਮਿੱਤਰੋ, ਮਿਹਨਤ, ਮਿਹਨਤ ਬੋਲਦੀ ਆ। ਅੱਜ ਮਿਹਨਤਾਂ ਨੂੰ ਰੰਗ ਭਾਗ ਲੱਗਦੇ ਨੇ, ਮਿਹਨਤਾਂ ਨੂੰ ਰੰਗ ਭਾਗ ਲੱਗਦੇ ਨੇ। ਟੂਣੇ ਟੱਪੇ ਨਾ ਬਹੁਤੀ ਦੇਰ ਚੱਲਦੇ, ਟੂਣੇ ਟੱਪੇ ਨਾ ਬਹੁਤੀ ਦੇਰ ਚੱਲਦੇ, ਮਿਹਨਤਾਂ ਨੂੰ ਵੀ ਰੱਬ ਰੰਗ ਭਾਗ ਲਾਉਂਦਾ ਹੋਊਗਾ। ਮਹਿਫਲਾਂ 'ਚ ਬਹਿ ਕੇ ਨਾ ਕਿਸੇ ਦੀ ਮਿੱਟੀ ਪੱਟੀਏ, ਅਗਲਾ ਵੀ ਮਹਿਫਲਾਂ ਸਜਾਉਂਦਾ ਹੋਊਗਾ, ਅਗਲਾ ਵੀ ਮਹਿਫਲਾਂ ਸਜਾਉਂਦਾ ਹੋਊਗਾ। ਇਹ ਤਿਆਰੀ 'ਚ ਮਿੱਤਰੋ ਦੂਜੀ ਸ਼ਿਫਟ ਦੀ ਆ ਗਈ ਭਾਈ।
ਜੀਵਨ, ਡਾਕਟਰ ਜੀਵਨ ਬਲੰਦਪੁਰ।
ਡਾਕਟਰ ਜੀਵਨ ਬਲੰਦਪੁਰ, ਡਾਕਟਰ ਜੀਵਨ ਬਲੰਦਪੁਰ ਦਾ ਮਿੱਤਰੋ ਆਉਂਦਾ ਗਾ ਜਾਨਵਰ, ਡਾਕਟਰ ਜੀਵਨ ਬਲੰਦਪੁਰ ਦਾ।
ਤੇਜ਼ ਆ ਓਏ, ਤੇਜ਼ ਆ ਉਹ ਬਾਈ ਨੂੰ ਜਿਹੜਾ ਉੱਥੇ ਬੈਠਾ ਕੁਰਸੀ ਤੇ। ਦੀਪਾ ਵੀ ਪਹੁੰਚਿਆ ਜੀ। ਮੈਂ ਕਿਹਾ ਬਹੁਤ ਪਤਾ ਬਸ ਲੈ। ਥੋੜੇ ਕੰਮ
ਅੱਛਾ, 25 ਸੈਕਿੰਡ, 12 ਪੁਆਇੰਟ, 25-12, ਡਾਕਟਰ ਜੀਵਨ ਬਲੰਦਪੁਰ ਗੜਵਾਲੀ, ਸ਼ੇਰੂ ਜਲੰਧਰ ਵਾਲੇ ਨੇ ਕਰੀ ਆ ਮਿੱਤਰੋ, ਸ਼ੇਰੂ ਜਲੰਧਰ ਵਾਲੇ ਨੇ ਕਰੀ ਆ। ਸਮਾਂ 25 ਸੈਕਿੰਡ, 12 ਪੁਆਇੰਟ, ਡਾਕਟਰ ਜੀਵਨ ਸਿੰਘ ਬਲੰਦਪੁਰ। ਤਿਆਰੀ ਆ ਜੀ ਤੀਜੀ ਸ਼ਿਫਟ ਵਾਲੇ ਵੀਰ, ਤੁਹਾਨੂੰ ਪਹਿਲਾ ਸੱਦਾ ਮਿੱਤਰੋ, ਤੀਜੀ ਸ਼ਿਫਟ ਵਾਲਿਓ, ਤੁਹਾਨੂੰ ਪਹਿਲਾ ਸੱਦਾ, ਤਿਆਰੀ ਕਰ ਲਓ, ਹੋ ਜਾਓ ਜਾਨਵਰਾਂ ਦੇ ਨੇੜੇ ਮਿੱਤਰੋ। ਇਹ ਚ ਵੀ ਉੱਚ ਕੋਟੀ ਦੇ, ਉੱਚ ਕੋਟੀ ਦੇ ਜਾਨਵਰ ਗਏ ਪੜਾਕੇ ਪੂਰੇ ਪੈਣਗੇ। ਮੇਲਾ ਚ ਧੂੜਕੋਟ ਚ ਚੱਲਦਾ ਮਿੱਤਰੋ, ਮੇਲਾ ਧੂੜਕੋਟ ਚ ਚੱਲਦਾ। ਦੌੜਾਂ ਹੁੰਦੀਆਂ ਨੇ ਚੜ੍ਹ ਚੜ੍ਹ ਕੇ, ਲੋਕੀ ਦੇਖਦੇ ਨੇ ਖੜ੍ਹ ਖੜ੍ਹ ਕੇ, ਕਿਹਨੇ ਜਿੱਤਣਾ ਤੇ ਕਿਹਨੇ ਹਾਰਨਾ, ਇਸ ਗੱਲ ਦੀ ਸ਼ੱਕ ਤਾਂ ਰਹਿਣੀ ਆ। ਉਹ ਮੇਲਾ ਧੂੜਕੋਟ ਦਾ ਮਿੱਤਰੋ, ਅੱਜ ਧੱਕ ਤਾਂ ਪੂਰੀ ਪੈਣੀ ਆ, ਧੱਕ ਤਾਂ ਪੂਰੀ ਪੈਣੀ ਆ। ਤਿਆਰੀ ਆ ਭਾਈ, ਜੁੜੋ ਫੇਰ ਖੇਡ ਦੇ ਨਾਲ, ਝੰਡੀ ਦਾ ਹੋ ਗਿਆ ਇਸ਼ਾਰਾ, ਜੁੜੋ ਖੇਡ ਦੇ ਨਾਲ ਫੇਰ ਮਿੱਤਰੋ, ਮੱਲ ਮਾਜਰੇ ਵਾਲੇ ਵੱਲੋਂ ਫੇਰ ਹੋ ਗਿਆ ਇਸ਼ਾਰਾ ਝੰਡੀ ਦਾ। ਤਿਆਰੀ ਆ ਭਾਈ।
ਰਾੜੂ ਰਸੀਨ, ਰਾੜੂ ਰਸੀਨ ਜੀ।
ਤੀਜੀ ਸ਼ਿਫਟ ਵਾਲੇ ਵੀਰ ਮੇਰੇ, ਕਰ ਲਓ ਤਿਆਰੀ, ਤੁਹਾਨੂੰ ਪਹਿਲਾ ਸੱਦਾ ਜੀ, ਪਹਿਲਾ ਸੱਦਾ। ਤਿਆਰੀ ਆ ਜੀ।
ਹੈਲੋ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਕਹਿੰਦੇ ਨਾ ਵਹਿਮ ਦੇਖੇ ਜਾਣਗੇ, ਨਾ ਭਰਮ ਦੇਖੇ ਜਾਣਗੇ, ਰੱਬ ਦੀ ਕਚਹਿਰੀ ਦੇ ਵਿੱਚ ਕਰਮ ਦੇਖੇ ਜਾਣਗੇ। ਨਗਰ ਦੇ ਸਰਪੰਚ ਸਰਦਾਰ ਰਣਜੀਤ ਸਿੰਘ ਜੀ ਸੇਖੋਂ ਸਾਹਿਬ, ਸਰਦਾਰ ਮਲਕੀਤ ਸਿੰਘ ਜੀ ਧੂੜਕੋਟ ਸਾਹਿਬ, ਨਾਂ ਦੋ ਨੇ ਰੂਹ ਇੱਕ ਆ। ਸੋ ਅੱਜ ਧੂੜਕੋਟ ਦੇ ਵਿੱਚ ਸਰਦਾਰ ਜਬਰ ਸਿੰਘ ਜੀ ਗਰੇਵਾਲ ਪਿੰਡ ਪਹੁੰਚੇ ਆ ਕੱਲ੍ਹ ਹੀ, ਤੇ ਅੱਜ ਹੀ ਆਉਂਦਿਆਂ ਨੂੰ ਦਸ਼ਮੇਸ਼ ਪਿਤਾ ਦੀ ਲਾਡਲੀ ਫੌਜ ਘੋੜਿਆਂ ਦੀ ਦੌੜ ਦਾ ਮੁਕਾਬਲਾ ਹੋਣ ਲੱਗ ਗਿਆ। ਇੱਕ ਪਾਸੇ ਚੋਬਰ ਜੋ ਸਟੇਡੀਅਮ ਲੱਖਾਂ ਰੁਪਈਆ ਖੇਡ ਮੇਲੇ ਤੇ ਸਟੇਡੀਅਮ ਤੇ ਆਉਣ ਵਾਲੀ ਜਵਾਨੀ ਸਾਂਭਣ ਤੇ ਲਾਇਆ ਵਾ ਇਸ ਪਰਿਵਾਰ ਨੇ, ਤੇ ਉਹਦੇ 'ਚ ਥਾਪੀਆਂ ਵੱਜਦੀਆਂ ਨੇ ਗੱਭਰੂਆਂ ਦੀਆਂ, ਇੱਧਰ ਸਵਾਰਾਂ ਦੀਆਂ, ਜਾਫੀਆਂ ਦੀਆਂ ਲਲਕਾਰੇ ਵੱਜਦੇ ਆ। ਤੇ ਫਿਰ ਗੱਲ ਨਗਰ ਧੂੜਕੋਟ ਤੇ ਮੇਰਾ ਛੋਟਾ ਵੀਰ ਮੰਗਾ ਗਰੇਵਾਲ, ਮੰਗਾ ਧਾਲੀਵਾਲ, ਸੋ ਪ੍ਰਮਾਤਮਾ ਕਿਰਪਾ ਕਰੇ ਵੀਰੋ। ਕੰਗ ਸਾਹਿਬ ਜਿੱਥੇ ਬਹੁਤ ਹੀ ਸਤਿਕਾਰਯੋਗ KNS Kang ਸਾਹਿਬ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਦੀ ਫੁਲਵਾੜੀ ਦਾ ਇੱਕ ਫੁੱਲ ਨੇ ਤੇ ਸਰਦਾਰ ਜਸਵਿੰਦਰ ਸਿੰਘ ਜੀ ਪੀਏ ਸਾਹਿਬ ਉਚੇਚੇ ਤੌਰ ਤੇ ਪਹੁੰਚੇ ਆ। ਪਹਿਲਾਂ ਤਲਵੰਡੀ ਖੁਰਦ ਦੇ ਵਿੱਚ ਗੱਲ ਹੋਣੀ ਆ, ਹੁਣ ਭਨੋੜਾਂ ਦੇ ਵਿੱਚ ਤਕਰੀਬਨ 90-92 ਗੱਡੀਆਂ ਭੱਜੀਆਂ ਨੇ ਤੇ ਉੱਥੇ ਵੀ ਇਹਨਾਂ ਦੀ ਬਦੌਲਤ ਹੀ ਭੱਜੀਆਂ ਨੇ, ਮੁੱਖ ਮੰਤਰੀ ਸਾਹਿਬ ਦੀ ਬਦੌਲਤ ਹੀ ਭੱਜੀਆਂ ਨੇ। ਵੀਰੋ, ਜਿੱਥੇ ਇਸ ਪਰਿਵਾਰ ਨਾਲ ਅੱਜ ਪਿੰਡ ਨਾਲ ਵੱਡੀ ਸਾਂਝ ਆ। ਸੋ ਸਰਦਾਰ ਕੁਲਵੀਰ ਸਿੰਘ ਜੀ ਬਲਾਕ ਪ੍ਰਧਾਨ ਲਤਾਲਾ, ਲਖਵੀਰ ਸਿੰਘ ਜੀ ਲੱਖਾ ਬਲਾਕ ਪ੍ਰਧਾਨ ਜੜਾਹਾ, ਸਰਦਾਰ ਲਛਮਣ ਸਿੰਘ ਜੀ ਧੂੜਕੋਟ ਸਾਹਿਬ ਸੈਕਟਰੀ ਸਾਹਿਬ, ਸਰਦਾਰ ਸਿੰਦਰਪਾਲ ਸਿੰਘ ਜੀ ਬਾਈ ਕਾਲੇ ਹੋਣੀ, ਸਰਦਾਰ ਗੁਰਮੀਤ ਸਿੰਘ ਜੀ ਫੌਜੀ ਸਾਹਿਬ। ਸੋ ਜਿੱਥੇ
ਆ ਗਈ ਭਾਈ।
ਚਾਚਾ ਜੀਵਨ ਦਾ ਫੋਨ ਕਿੱਥੇ?
ਰਾੜੂ ਰਸੀਨ, ਉਹਨਾਂ ਦਾ ਜਾਨਵਰ ਆਉਂਦਾ ਰਾੜੂ ਰਸੀਨ।
ਰਸੀਨ।
ਦੁਗਲਾ ਟੈਂਪੂ।
ਅੱਪਾ 28 ਸੈਕਿੰਡ 59 ਪੁਆਇੰਟ, 28 59 ਰਾੜੂ ਰਸੀਨ ਸੋਨੀ ਬੜੂਦੀ ਵਾਲੇ ਨੇ ਕਰੀ ਆ ਗੜਬਾਨੀ, ਸੋਨੀ ਬੜੂਦੀ ਵਾਲੇ ਨੇ ਕਰੀ ਆ ਗੜਬਾਨੀ। ਤਿਆਰੀ ਆ ਜੀ ਝੰਡੀ ਦਾ, ਫੇਰ ਹੋ ਗਿਆ ਇਸ਼ਾਰਾ। ਚਲੋ ਜੀ ਵਿੱਕੀ ਸਾਹਿਬ।
ਸਵਰਨ ਜਗਰਾਉਂ। ਸਵਰਨ।
ਦੁਗਲਾ ਟੈਂਪੂ ਵਾਲਾ ਬਾਈ ਜੀ।
ਆ ਗਈ ਭਾਈ। ਸਵਰਨਾ ਜਗਰਾਉਂ, ਸਵਰਨਾ ਜਗਰਾਉਂ, ਸ਼ੁਰੂ ਹੋ ਜਾ ਸਾਈਡ ਤੇ ਵੀਰ ਮੇਰਿਆ।
ਸਵਰਨ ਜਗਰਾਉਂ ਆ ਜੀ, ਸਵਰਨ।
ਬਹੁਤ ਧੰਨਵਾਦ ਸਰਦਾਰ ਸਿੰਦਰਪਾਲ ਸਿੰਘ ਜੀ, ਸਰਪੰਚ ਭੈਣੀ ਰੋੜਾ, ਵੀਰ ਨੀਟੂ ਵੀਰ ਹੋਣੀ ਵੀਰੋ, ਅਰਸ਼ੀ ਵੀਰ ਹੋਣੀ ਕਹਾਰੇ ਵਾਲੇ, ਰੋਜ਼ ਪੰਜਾਬ ਦੇ ਵੱਖ-ਵੱਖ ਕੋਨਿਆਂ ਤੇ ਘੋੜੇ ਲੈ ਕੇ ਜਾਂਦੇ ਆ।
ਬਰਮਾ ਘੋੜਾ ਰਾਕਟ।
ਰੌਣਕ ਲਾਈ ਆ।
ਆਪਾਂ 28 ਸੈਕਿੰਡ 31 ਪੁਆਇੰਟ, 28 31।
ਕੁਲਵੀਰ ਸਿਆੜ, ਬੱਬਰ ਵਰਮਾ, ਜਝਾਰ ਕਕਰਾਲਾ, ਘੋੜਾ ਰੌਕਟ।
ਇਹ ਸਵਰਨ ਜਗਰਾਉਂ ਤਿਆਰੀ ਆ ਜੀ ਫੇਰ ਸਵਾਰੀਆਂ।
ਹਾਂ ਹਾਂ ਜੀ ਵੀਰੇ।
ਦੇਖੋ ਜੀ ਬੱਬਰ ਵਰਮਾ,
ਹਾਂਜੀ
ਹਾਂ ਹਾਂ, ਲਿਖ ਲਿਆ ਜੀ, ਲਿਖ ਲਿਆ।
ਬਹੁਤ ਹੀ ਸਤਿਕਾਰਯੋਗ
ਬੱਬਰ ਵਰਮਾ, 66।
ਭਾਈ, ਉਧਰ ਦੱਸ ਦਿਓ ਜਿਹੜੀ ਗੱਲ ਹੈ, ਝੰਡੀ ਦਾ ਇਸ਼ਾਰਾ ਆਇਆ ਤੇ ਝੰਡੀ ਖੜੀ
ਸੰਤ ਮਹਾਂਪੁਰਸ਼ ਬਾਬਾ ਜੀ ਬਾਬਾ ਅਵਤਾਰ ਸਿੰਘ ਜੀ ਧੂੜਕੋਟ ਵਾਲੇ, ਰਣਜੀਤ, ਉਹ ਖਾਲਸਾ ਜੀ ਦੇ ਨਾਲ ਬੱਤੀਆਂ ਨੇ ਇਹ
ਠੀਕ ਆ ਵੀਰੇ। ਅਮਰਤ ਜੰਡ। ਬਸ ਠੀਕ, ਠੀਕ ਆ ਜੀ। ਅਮਰਤ ਜੰਡ।
ਘੋੜਾ ਰੌਕਟ ਆਊ ਜੀ ਹੁਣ।
ਜਿਹੜੀ ਸਰਦਾਰ ਜਬਰ ਸਿੰਘ ਗਰੇਵਾਲ ਨੇ ਰੌਣਕ ਲਾਈ ਆ ਨਾ, ਇਹਨਾਂ ਕਰਕੇ ਲਾਈ ਆ।
ਮਨਦੀਪ ਕਕਰਾਣਾ।
ਉਹਨਾਂ ਨੂੰ ਇੱਕ ਵਾਰੀ ਕੈਮਰੇ 'ਚ ਕੈਦ ਕਰ।
ਬਾਹਲੇ ਨਾਂ ਦਾ ਲਿਖਣ ਦੀ ਲੋੜ ਨਹੀਂ ਬਸ।
ਸਤਿ ਸ਼੍ਰੀ ਅਕਾਲ ਸਰ ਜੀ।
ਠੀਕ ਆ ਬਾਈ, ਮਨਦੀਪ ਹੀ ਬੋਲ।
ਦੁਗਲਾ ਟੈਂਪੂ ਵਾਲਾ ਆਲਾ ਪਿਛਲਾ ਕੱਟਿਆ ਨਾ ਜਾਵੇ, ਛੇਤੀ ਆ ਜਾ। ਕਿੱਥੇ ਜਾਣਾ? ਗਰਾਊਂਡ 'ਚ ਤੁਹਾਨੂੰ ਲੈ ਕੇ ਜਾਣਾ? ਅੱਛਾ ਅੱਛਾ, ਠੀਕ। ਵੀਰੇ ਕੀ ਗੱਲ, ਸੁਸਤ ਜਿਹਾ ਬੈਠਾ? ਬਾਪੂ ਠੀਕ ਆ? ਲਿਆਉਣਾ ਸੀ ਅੱਜ ਇੱਥੇ। ਵੀਰੇ ਵੱਲੋਂ ਲਾਓ ਪੰਜ ਸਾਰੇ ਨੀਟੂ ਵੀਰੇ ਦਿੱਤਾ ਕੁਛ ਵੀਰੇ ਨੇ? ਕਿੰਨਾ ਇਹ ਤੋਂ ਲਿਆ ਕਿ ਬਾਪੂ ਤੋਂ ਲਿਆ? ਬਾਪੂ ਨਹੀਂ ਇੰਨਾ ਦਿੰਦਾ ਸੀਗਾ। ਬਾਈ ਜੀ ਕਿੱਧਰ ਨੇ? ਸਰਦਾਰ ਜਬਰ ਸਿੰਘ ਹੋਣੀ ਉੱਧਰ ਨੇ, ਕਿਉਂਕਿ ਅੱਜ ਤਾਂ ਨਹੀਂ ਮੁਕਾਬਲਾ ਹੋਣਾ ਸੀ ਬੀਲੇ ਪਿੰਡ ਦੇ ਵਿੱਚ, ਉਹਨਾਂ ਕਰਕੇ ਰੱਖਿਆ ਸੀਗਾ ਤੇ ਥੋੜਾ ਜਿਹਾ ਪੋਸਟਪੋਨ ਕਰਤਾ। ਸਰਦਾਰ ਜਬਰ ਸਿੰਘ ਜੀ ਗਰੇਵਾਲ ਵੀਰ ਤਕਰੀਬਨ ਸ਼ਾਮ ਤੱਕ ਪਹੁੰਚ ਜਾਣਗੇ। ਮੀਟੂ ਵੀਰ ਹੋਣੀ ਧੂੜਕੋਟ। ਜਿਹੜੀ ਅੱਜ ਇਹ ਗੇਮ ਚੱਲਦੀ ਆ, ਇਹ ਅੱਜ ਦੀ ਨਹੀਂ, ਬਹੁਤ ਸਾਲ ਪਹਿਲਾਂ, ਤਕਰੀਬਨ ਗੱਲਾਂ 11 12 ਦੀਆਂ ਨੇ। ਲਗਾਤਾਰ 3 ਸਾਲ ਕਿਲਾ ਰਾਏਪੁਰ ਦੇ ਮੈਦਾਨ ਦੇ ਵਿੱਚੋਂ ਇਹਨਾਂ ਦੀ ਘੋੜੀ ਸੈਕੰਡ ਪੋਜੀਸ਼ਨ,
ਆ ਗਈ ਭਾਈ।
ਬੱਬਰ ਵਰਮਾ ਜੀ, ਘੋੜਾ ਰੌਕਟ
ਉਹਦੇ ਗਾਹਾਂ ਅਮਲਾ ਫੁੱਲਾ ਵਾ ਜਿਹੜੇ ਬੱਚੇ ਆ ਅੱਜ।
ਬੱਬਰ ਵਰਮਾ, ਘੋੜਾ ਰੌਕਟ, ਅਕਬਾਲ ਸਿਆੜ, ਸਰਜੀਤ ਪੱਖੋ, ਜੱਸਾ ਜੰਡ, ਸੂਰਜ ਪੱਖੋਵਾਲ। ਰੌਕਟ ਆਉਂਦਾ ਜੀ, ਰੌਕਟ।
ਘੁੰਮ ਗਿਆ।
ਲਾਊ 25 ਵਾਰਾਂ ਚ
25 ਵਾਲਾ।
ਆਪਾਂ 24 ਸੈਕਿੰਡ 53 ਪੁਆਇੰਟ, 24 53।
ਚਲਾ ਗਿਆ ਸਮਾਂ।
ਬੱਬਰ ਵਰਮਾ, ਅਕਬਾਲ ਸਿਆੜ, ਸੂਰਜ ਪੱਖੋਵਾਲ, ਸਰਜੀਤ ਪੱਖੋ, ਜੱਸਾ ਜੰਡ, ਮਨਦੀਪ ਕਕਰਾਣਾ, ਉਹਨਾਂ ਦਾ ਰੌਕਟ ਭੱਜ ਗਿਆ ਜੀ। ਸਮਾਂ 24 ਸੈਕਿੰਡ 53 ਪੁਆਇੰਟ, 23 93 ਕਾਇਮ ਖੜਾ ਮਿੱਤਰੋ, 23 93।
ਚਲੋ ਜਿੰਦਰ ਜੋਧਾ ਆਊਗਾ ਜੀ ਹੁਣ।
ਸੱਤੀ ਕਕਰਾਲੀ, ਬਲਬੀਰ ਕਕਰਾਲੀ ਕਾਇਮ ਖੜਾ ਮਿੱਤਰੋ। ਇਹ ਸ਼ਿਫਟ ਦੇ ਵਿੱਚੋਂ ਮੇਰੇ ਹਿਸਾਬ ਨਾਲ ਇਹ ਬਾਜੀ ਮਾਰ ਗਿਆ, ਬਾਕੀ ਹਜੇ ਸ਼ਿਫਟ ਬਾਕੀ ਆ।
ਤੇ ਤੀਜੀ ਸ਼ਿਫਟ ਵਾਲੇ ਵੀਰੋ, ਤੁਹਾਨੂੰ ਦੂਜਾ ਸੱਦਾ, ਤਿਆਰੀ ਕਰ ਲਓ ਮਿੱਤਰੋ। ਤੀਜੀ ਸ਼ਿਫਟ ਵਾਲਿਓ, ਤੁਹਾਨੂੰ ਦੂਜਾ ਸੱਦਾ।
ਘੋੜੇ ਦੋ ਹੀ ਰਹਿ ਗਏ ਉੱਧਰ, ਦੱਸ ਦਿਓ ਮਾੜਾ ਜਿਹਾ, ਫਿਰ ਆਉਣਗੇ ਛੇਤੀ।
ਦੋ ਰਹਿ ਗਏ ਜੀ ਉੱਧਰ ਬਾਕੀ, ਘੋੜੇ ਦੋ ਬਾਕੀ ਆ। ਤੀਜੀ ਸ਼ਿਫਟ ਵਾਲੇ ਵੀਰੋ, ਖਿੱਚ ਲਓ ਤਿਆਰੀ, ਮੇਲੇ ਦੀ ਲਾਸਟ ਸ਼ਿਫਟ ਹੋਊਗੀ। ਝੰਡੀ ਦਾ ਫੇਰ ਹੋ ਗਿਆ ਇਸ਼ਾਰਾ ਮਨਦੀਪ ਵੱਲੋਂ। ਸੰਤ ਬਾਬਾ ਅਵਤਾਰ ਸਿੰਘ ਜੀ ਧੂੜਕੋਟ ਵਾਲਿਆਂ ਦੀ ਰਹਿਨੁਮਾਈ ਹੇਠ ਇਹ ਅੱਜ ਦਾ ਮੇਲਾ ਚੱਲਦਾ ਮਿੱਤਰੋ, ਜਿਹੜਾ ਧੂੜਕੋਟ ਦੇ ਵਿੱਚ ਲੱਗਿਆ ਹੋਇਆ। ਤਿਆਰੀ ਆ ਜੀ।
ਘੋੜੀ ਤੇ ਕਾਹਨੂੰ ਜਾਣਾ
ਤਿਆਰੀ ਆ ਜੀ। ਝੰਡੀ ਦਾ ਫੇਰ ਹੋ ਗਿਆ ਇਸ਼ਾਰਾ ਮਨਦੀਪ ਵੱਲੋਂ। ਜੁੜੋ ਖੇਡ ਦੇ ਨਾਲ, ਜੁੜ ਕੇ ਰਿਹਾ ਕਰੋ ਖੇਡ ਦੇ ਨਾਲ। ਆ ਗਈ ਭਾਈ ਜਿੰਦਰ ਜੋਧਾ, ਮੁੰਸ਼ੀ ਜੋਧਾ, ਉਹਨਾਂ ਦੇ ਨਗਰ ਦਾ ਜਿੰਦਰ ਜੋਧਾ ਵਾਲਾ ਆਉਣਾ।
ਤੇਰੀ ਫੀਲਡ।
ਤੂੰ ਫੋਨ ਤੇ ਗੱਲ ਕਰ ਲੈ, ਹੋਰ ਦੇ ਨਾਮ ਨਾ ਦੇ ਚੱਲੀ ਯਾਰ।
ਤੇਰਾ ਨੰਬਰ ਲਾਤਾ।
ਅੱਛਾ, 27 ਸੈਕਿੰਡ 38 ਪੁਆਇੰਟ, 27 38। ਜਿੰਦਰ ਜੋਧਾ, ਮੁੰਸ਼ੀ ਜੋਧਾ, ਤਾਰਾ ਸਵਾਰ ਸੀ ਮਿੱਤਰੋ ਤੇ ਸਮਾਂ 27 ਸੈਕਿੰਡ 38 ਪੁਆਇੰਟ ਦਾ।
ਰੈਂਟੋ ਕੈਮਰਾ ਤੇਰੇ ਵੱਲ।
ਅਜੇ 23 ਸੈਕਿੰਡ 93 ਵਾਲਾ ਕਾਇਮ ਖੜਾ ਮਿੱਤਰੋ। ਹਲੇ ਤਾਂ ਖੇਡ ਬਾਕੀ ਆ, ਹਲੇ ਤਾਂ ਤੀਰ ਕਮਾਨ ਚ ਆ, ਕੁਝ ਵੀ ਹੋ ਸਕਦਾ ਹਜੇ ਤਾਂ ਯਾਰ ਮੈਦਾਨ ਚ ਆ, ਮਿੱਤਰੋ, ਕੁਝ ਵੀ ਹੋ ਸਕਦਾ ਹਜੇ ਸ਼ਿਫਟ ਬਾਕੀ ਆ। ਇਸ ਸ਼ਿਫਟ ਦੇ ਉੱਤੇ ਵੀ 2000 ਰੁਪਏ ਦੇ ਵੱਡੇ ਮਾਨ ਸਨਮਾਨ ਆਏ ਨੇ ਲਾਟੂ USA ਵੀਰ ਵੱਲੋਂ, ਕੁਲਵੰਤ ਸਿੰਘ ਗਰੇਵਾਲ ਵੱਲੋਂ ਵੀ 1000 ਰੁਪਇਆ, 2000 ਰੁਪਏ ਦੇ ਵੱਡੇ ਮਾਨ ਸਨਮਾਨ ਆਏ ਹੋਏ ਨੇ ਇਸ ਸ਼ਿਫਟ ਦੇ ਉੱਤੇ।
ਉਹਦਾ ਤੇਰਾ ਲਿਖਾਉਣ ਲੱਗਿਆ।
ਭਿੰਦਰ ਗਰੇਵਾਲ, ਭਿੰਦਰ ਗਰੇਵਾਲ ਵੱਲੋਂ ਵੀ 1000 ਰੁਪਇਆ ਹੋਰ, ਤਿੰਨ ਹੋ ਗਏ ਟੋਟਲ।
ਉਧਰ ਨੂੰ ਕੈਮਰਾ ਜਾਣਾ ਮੈਂ ਨਹੀਂ ਜਾਣਾ ਮੈਂ।
4000 ਰੁਪਇਆ ਦਾ ਦੱਸਿਆ ਵੀ ਚੌਥਾ ਨਾ ਕੀ ਆ,
ਹਾਂ ਹਾਂ, 1000 ਰੁਪਏ ਦਾ ਭਾਈ। ਹਾਂ, ਲਾਟੂ ਦਾ ਤਾਂ ਹੋ ਗਿਆ, ਲਾਟੂ ਯੂਐਸ।
ਤਿੰਨ ਹੀ ਆਈ ਫਿਰ। ਆਪਾਂ ਤੋਂ ਮੰਗਣਾ ਫਿਰ ਅਗਲਿਆਂ ਨੇ ਵੀ ਬੋਲਤਾ ਤੁਸੀਂ, ਮੈਂ ਤੁਹਾਡਾ ਨਾਮ ਲੈਣਾ ਭਾਈ, ਇਹਨਾਂ ਨੇ ਬੁਲਾਇਆ ਸੀ। ਉਹਨਾਂ ਕਾ ਜਿੰਨੇ ਆ ਗਏ ਉਹਨੇ ਬੁਲਾ ਲਿਆ ਕਰੋ, ਉਹ ਨਾ ਰਹਿ ਜਾਣ ਕਿਤੇ। ਦਾਨੀ ਮਿੱਤਰੋ, ਬਹੁਤ ਵੱਡੇ ਤੋਂ ਵੱਡੇ ਬੈਠੇ ਅੱਜ ਧੂੜਕੋਟ ਦੇ ਵਿੱਚ। ਇਹ ਵੀ ਜਿਗਰੇ ਦੇ ਨਾਲ, ਹੌਸਲੇ ਦੇ ਨਾਲ ਮਿੱਤਰੋ ਦਾਨ ਕੀਤਾ ਜਾਂਦਾ। ਜੇ ਕਿਸੇ ਦਾ ਚਾਹਵਾਨ ਹੋਵੇ ਵੀ ਮੈਂ ਫਲਾਣਾ ਇਨਾਮ ਦੇਣਾ, ਧਮਕਾ ਨਾਮ ਦੇਣਾ, ਹੁਣ ਦੇ ਲਵੇ। ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀਂ, ਨੱਚਣਾ ਤਾਂ ਹੁਣ ਨੱਚ ਲੈ। ਜਿਹਨੇ ਕਿਸੇ ਵੀ ਨੰਬਰ ਤੇ ਕਿਸੇ ਨੂੰ ਇਨਾਮ ਦੇਣਾ ਨਾ, ਹੁਣ ਲੈ ਲਓ, ਖੇਡ ਭੱਜੀ ਤੋਂ ਬਾਅਦ ਨਾ ਕੋਈ ਸਲਾਹ ਹੋਣਾ। ਕਿਉਂ ਬਹੁਤ ਦੂਰੋਂ ਦੂਰੋਂ ਜਾਨਵਰ ਇਹ ਪਹੁੰਚੇ ਨੇ, ਖਿਡਾਰੀ ਪਹੁੰਚੇ ਨੇ। ਜਿੰਨਾ ਹੌਸਲਾ ਹੋ ਜੇ, ਜਿੰਨਾ ਮਾਣ ਹੋ ਜੇ, ਜਿੰਨਾ ਸਨਮਾਨ ਹੋ ਜੇ, ਥੋੜ੍ਹਾ ਹੁੰਦਾ ਮਿੱਤਰੋ। ਤੁਹਾਡੇ ਨਗਰ ਦਾ, ਤੁਹਾਡੇ ਪਿੰਡ ਦਾ, ਤੁਹਾਡੇ ਇਲਾਕੇ ਦਾ ਨਾਮ ਬਣਨਾ ਮਿੱਤਰੋ। ਇਹ ਕੱਲ੍ਹ ਨੂੰ ਦੂਜੀ ਖੇਡ ਤੇ ਗੱਲਾਂ ਕਰਨ ਜਾ ਕੇ ਵੀ ਧੂੜਕੋਟ ਵਾਲਿਆਂ ਨੇ ਗਰਦ ਕੱਢਤੀ, ਬੱਲੇ ਬੱਲੇ ਕਰਾਤੀ, ਖਿੰਡ ਪਗਾਤੀ, ਬੱਲੇ ਬੱਲੇ ਕਰਾਤੀ ਮਿੱਤਰੋ। ਕੱਪਾਂ ਦੇ ਨਾਲ, ਇਨਾਮ ਨਗਦ ਦੇ ਨਾਲ ਮਾਨ ਸਨਮਾਨ ਕੀਤੇ ਆ। ਸਾਡਾ ਬਾਈ ਵਿੱਕੀ ਗੁੱਜਰ ਪਰਸੋਂ ਚੌਥੇ ਖੇਡ ਭਜਾ ਕੇ ਆਇਆ ਪੁਰੇਵਾਲ ਹਕੀਮਪੁਰ। ਉਹਨਾਂ ਨੇ ਵੱਖਰੇ ਢੰਗ ਦੇ ਵੱਖਰੀਆਂ ਗੱਲਾਂ, ਹਰ ਇੱਕ ਨੂੰ ਜੂਸ ਦੀਆਂ ਬੋਤਲਾਂ, ਠੰਡੇ ਦੀਆਂ ਬੋਤਲਾਂ ਪਿਆਈਆਂ ਮਿੱਤਰੋ। ਉਹ ਵੀ ਵਧੀਆ ਗੱਲਾਂ ਨੇ ਮਿੱਤਰੋ। ਬਹੁਤ ਵਧੀਆ ਪ੍ਰਬੰਧ ਸੀ ਉਹ ਪੁਰੇਵਾਲ ਵਾਲਿਆਂ ਨੇ ਵੀ ਵੱਡੇ ਮਾਨ ਸਨਮਾਨ ਕੀਤੇ ਆ ਸਾਰੇ ਹੀ ਖਿਡਾਰੀਆਂ ਦੇ। ਬਾਈ ਵਿੱਕੀ, ਨਵੀਂ ਗੱਲ ਦੇਖੀ ਆ ਨਾ ਆਪਾਂ ਉਸ ਦਿਨ।
ਵਾਕਈ ਗੱਲ ਆ ਰਣਜੀਤ, ਉਹ ਕਾਲੇ ਕੰਨੀਂ ਕੈਮਰਾ ਘੁਮਾਈ ਮਾੜਾ ਜਿਹਾ।
ਰਸਤਾ ਵਿਹਲਾ ਕਰਾਓ ਜੀ।
ਭੈਣ ਦੀ ਕੋਈ
ਜਿੰਦਰ ਹੋ ਜਾ ਸਾਈਡ ਤੇ ਬਾਈ ਜਿੰਦਰ।
ਕਾਲੇ
ਕਿਹਦਾ, ਕਿਹਦਾ?
ਵੱਡਾ ਧੰਨਵਾਦ ਆ।
ਜਲੰਧਰ ਦਾ ਘੋੜਾ ਲੈ ਕੇ ਜੀ।
ਕਹਿੰਦੇ ਅੱਖਾਂ ਦਾ ਵੀਜ਼ਾ ਨਹੀਂ ਲੱਗਦਾ, ਸੁਪਨਿਆਂ ਦੀ ਕੋਈ ਸਰਹੱਦ ਨਹੀਂ ਹੁੰਦੀ। ਤੇ ਅੱਜ ਸੱਚੀ ਮੁੱਚੀ ਜਿਹੜਾ ਸਟੇਡੀਅਮ ਤਿਆਰ ਕੀਤਾ ਵਾ ਸਰਦਾਰ ਮਲਕੀਤ ਸਿੰਘ ਜੀ, ਸਰਦਾਰ ਰਣਜੀਤ ਸਿੰਘ ਜੀ ਸਰਪੰਚ ਵੀਰੋ, ਸਰਦਾਰ ਜਬਰ ਸਿੰਘ ਜੀ ਗਰੇਵਾਲ ਦਾ ਜੋ ਸੁਪਨਾ, ਨਗਰ ਧੂੜਕੋਟ ਦਾ ਸੁਪਨਾ ਨੀਟੂ ਵੀਰ ਹੋਣਾਂ ਦਾ, ਸੋ ਅੱਜ ਉਸੇ ਇਸ ਖੇਡ ਮੇਲੇ ਦੀ ਗੱਲ ਚੱਲਦੀ ਆ ਵੀ ਕਾਲਾ ਧੂੜਕੋਟੀਆ 45, 47, 50 ਲੱਖ ਦੇ ਲਵੇ ਉਹ ਸਟਾਰ ਘੋੜਾ ਐਤਕੀਂ ਮੰਡੀ ਤੇ ਵੀ ਆਇਆ ਸੀ।
ਆ ਗਈ ਭਾਈ।
ਖੇਡਾਂ ਵੀ ਵੱਡੀਆਂ ਕਰਾਈਆਂ ਵੀਰੋ। ਇਹ ਗੁਰੂ ਦੀ ਲਾਡਲੀ ਫੌਜ ਆ, ਪੈਸੇ ਨਾਲ ਤਾਂ ਇਹਨੂੰ ਕੋਈ ਖਰੀਦ
ਵਾਲੇ, ਤੁਹਾਨੂੰ ਲਾਸਟ ਸੱਦਾ ਗਾ, ਆਖਰੀ ਸੱਦਾ ਗਾ। ਹੋ ਜਾਓ ਜਾਨਵਰਾਂ ਦੇ ਬਿਲਕੁਲ ਨੇੜੇ। ਤੀਜੀ ਸ਼ਿਫਟ ਵਾਲੇ ਵੀਰੋ, ਅੱਜ ਦੇ ਮੇਲੇ ਦੀ, ਧੂੜਕੋਟ ਦੇ ਮੇਲੇ ਦੀ ਲਾਸਟ ਸ਼ਿਫਟ ਹੋਊਗੀ ਮਿੱਤਰੋ, ਕਰੋ ਤਿਆਰੀ। ਤੀਜੀ ਸ਼ਿਫਟ ਵਾਲੇ, ਲਾਸਟ ਪੜਾਅ ਵੱਲ ਮੇਲਾ ਜਾਂਦਾ ਮਿੱਤਰੋ, ਲਾਸਟ ਪੜਾਅ ਵੱਲ ਮੇਲਾ ਜਾਂਦਾ। ਤੀਜੀ ਸ਼ਿਫਟ ਵਾਲੇ ਵੀਰ ਮੇਰੇ, ਕਰੋ ਤਿਆਰੀ, ਖਿੱਚ ਕੇ ਕੰਮ ਲਓ। ਅੱਜ ਮੇਲਾ ਧੂੜਕੋਟ ਦੇ ਵਿੱਚ ਚੱਲਦਾ ਮਿੱਤਰੋ, ਧੂੜਕੋਟ ਦੇ ਵਿੱਚ। 3000 ਰੁਪਏ ਦੇ ਵੱਡੇ ਮਾਨ ਸਨਮਾਨ ਇਸ ਸ਼ਿਫਟ ਦੇ ਵੀ ਪਹੁੰਚੇ ਹੋਏ ਨੇ। 3000 ਦੇ ਵੱਡੇ ਮਾਨ ਸਨਮਾਨ ਪਹੁੰਚੇ ਹੋਏ ਆ। ਮੇਰੇ ਹਿਸਾਬ ਨਾਲ ਤਾਰੇ ਨੂੰ ਉਡੀਕਦੇ ਆ, ਤਾਰੇ ਨੂੰ ਉਡੀਕਦੇ ਆ। ਤਾਰਾ ਵੀ ਬਾਟਾਂ ਪੜ੍ਹਦਾ ਤੁਰਿਆ ਜਾਂਦਾ, ਪਹੁੰਚਣ ਵਾਲਾ ਹੀ ਆ। ਇਹ ਮੇਲੇ ਦੀ ਲਾਸਟ ਦੌੜ ਆ ਮਿੱਤਰੋ। ਬਾਈ ਜੀ ਦੱਸਿਓ ਫਿਰ।
ਦੱਸਿਓ ਬਾਈ, ਕਿਹਦਾ ਵਾ? ਹੈਲੋ।
ਕਰ ਲਓ ਵੀ ਮੇਰੇ ਤਿਆਰੀ ਤੀਜੀ ਵਾਲੇ, ਤੁਹਾਨੂੰ ਲਾਸਟ ਸੱਦਾ ਹੋ ਜੋ ਕਰਾ ਬਿਲਕੁਲ ਜਾਨਵਰਾਂ ਦੇ ਨੇੜੇ ਖੋਲੋ। 10 ਮਿੰਟ ਦਾ ਸਮਾਂ ਹੋਊਗਾ ਮਿੱਤਰੋ। ਕਿਸੇ ਵੀ ਵੀਰ ਨੇ, ਕਿਸੇ ਭਰਾ ਨੇ ਹੁਣ ਖੜੇ ਨਹੀਂ ਰਹਿਣਾ, ਇਹ ਨਹੀਂ ਉਡੀਕਣਾ, ਚੌਥੀ ਦੀ ਉਡੀਕ ਨਹੀਂ ਕਰਨੀ, ਵੇਟ ਨਹੀਂ ਕਰਨੀ ਮਿੱਤਰੋ। ਸਮਾਂ ਬਹੁਤ ਜ਼ਿਆਦਾ ਹੋ ਚੁੱਕਿਆ, ਸਮਾਂ ਬਹੁਤ ਜ਼ਿਆਦਾ ਹੋ ਚੁੱਕਿਆ। ਤੀਜੀ ਅੱਜ ਦੇ ਮੇਲੇ ਦੀ ਲਾਸਟ ਸ਼ਿਫਟ ਹੋਊਗੀ, ਕਰ ਲਓ ਤਿਆਰੀ, ਹੋ ਜਾਓ ਨੇੜੇ ਕੇਰਾਂ ਮਿੱਤਰੋ। ਮੇਲਾ ਧੂੜਕੋਟ ਵਾਲਿਆਂ ਦਾ ਅੱਤ ਹੋ ਗਿਆ, ਸਿਰਾ ਹੋ ਗਿਆ, ਬੱਲੇ ਬੱਲੇ ਹੋ ਗਈ ਮਿੱਤਰੋ। ਸਾਰੇ ਹੀ ਉੱਚ ਕੋਟੀ ਦੇ ਖਿਡਾਰੀ ਪਹੁੰਚ ਕੇ, ਲਗਾਤਾਰ ਮੇਲੇ ਚੱਲਦੇ ਨੇ, ਲਗਾਤਾਰ ਮੇਲੇ ਚੱਲਦੇ ਨੇ। 18 ਤਰੀਕ ਨੂੰ ਵੀ ਵੱਡੀਆਂ ਰੌਣਕਾਂ ਲੱਗਣੀਆਂ ਨੇ ਮਣਕਪੁਰ ਦੇ ਵਿੱਚ, ਨੇੜੇ ਜ਼ਿਲ੍ਹਾ ਮੋਹਾਲੀ ਏਅਰਪੋਰਟ ਦੇ ਲਾਗੇ। 18 ਮਾਰਚ ਨੂੰ ਪੰਜ ਸਕੂਟਰੀਆਂ ਦੇ ਪਹਿਲੇ ਇਨਾਮ ਹੋਣਗੇ। ਬਾਈ ਨੂੰ ਦੱਸ ਕੇ ਗਿਆ ਵੀ ਹੋ ਸਕਦਾ ਵੀ 10 ਹੀ ਹੋਣ। ਅੱਜ ਦੀ ਘੜੀ ਪੰਜ ਨੇ। ਬਾਈ ਜਗਦੀਸ਼ ਵੀ ਪਹੁੰਚ ਗਿਆ ਖਾਲਸਾ ਜੀ ਵਾਲਾ, ਅਸੀਂ ਉਹਨੂੰ ਵੀ ਜੀ ਆਇਆਂ ਕਹਿੰਦੇ ਹਾਂ। ਧੰਨਵਾਦ ਵੀਰ ਦਾ, ਬਹੁਤ ਬਹੁਤ ਧੰਨਵਾਦ। ਪੱਕੀ ਤੇ ਸੱਚੀ ਲਾਇਆ ਵਾ ਮਿੱਤਰੋ ਖਾਲਸਾ ਜੀ ਵਾਲਿਆਂ ਨੇ। ਅੱਜ ਕੱਲ੍ਹ ਵੱਟੇ ਕੱਢੀ ਜਾਂਦੇ ਆ, ਬੱਲੇ ਬੱਲੇ ਕਰਾਈ ਪਈ ਆ। ਹਰ ਇੱਕ ਮੇਲੇ ਤੇ ਬੈਲ ਗੱਡੀਆਂ ਦੇ, ਘੋੜਿਆਂ ਦੇ, ਕਬੱਡੀਆਂ ਦੇ, ਟਰਾਲੀ ਬੈਗ ਦੇ ਮੁਕਾਬਲਿਆਂ 'ਚ ਛਾਏ ਹੋਏ ਆ। ਵਾਹਿਗੁਰੂ ਇਸੇ ਤਰ੍ਹਾਂ ਕਿਰਪਾ ਰੱਖੇ। ਨਗਰ ਕੀਰਤਨਾਂ ਤੇ, ਅਖੰਡ ਪਾਠ ਤੇ ਤੇ ਧਾਰਮਿਕ ਦੀਵਾਨਾਂ ਦੇ ਉੱਤੇ ਵੀ ਵਾਹਿਗੁਰੂ ਹਾਜ਼ਰੀ ਲਾਉਣ ਦਾ ਉਹਨੂੰ ਮੌਕਾ ਦਿੰਦਾ। ਇਸੇ ਤਰ੍ਹਾਂ ਚੜ੍ਹਦੀ ਕਲਾ 'ਚ ਰੱਖੇ। ਅੱਜ ਗੁੱਡੀ ਚੜ੍ਹੀ ਹੋਈ ਆ, ਲੱਗਦੇ ਰਹਿਣ ਖੁਸ਼ੀ ਦੇ ਮੇਲੇ, ਮਿਲਦੀਆਂ ਰਹਿਣ ਵਧਾਈਆਂ। ਹੋ ਜੇ ਮਾਲਕ ਦੀ ਨਿਗਾਹ ਸਿੱਧੀ, ਗੱਲਾਂ ਫਰਸ਼ਾਂ ਤੇ ਚੜ੍ਹ ਕੇ ਅਰਸ਼ਾਂ ਤੇ ਪਹੁੰਚਾਈਆਂ। ਲੱਗਦੇ ਰਹਿਣ ਖੁਸ਼ੀ ਦੇ ਮੇਲੇ, ਮਿਲਦੀਆਂ ਰਹਿਣ ਵਧਾਈਆਂ। ਉਹ ਸੱਚੇ ਪਾਤਸ਼ਾਹ ਦੀ ਕਿਰਪਾ ਗਾ ਬਾਈ ਜੀ। ਇਹ ਮਿਹਨਤਾਂ ਕਰਦੇ ਆ ਜੱਗੀ ਠੋਰੀ ਦਾ ਬਾਈ ਜੀ, ਮਲੰਗ ਮਾਰਦੇ। ਅਸੀਂ ਤਾਂ ਹੱਕ ਦੀ।